ਮੁਲਾਜ਼ਮ ਏਕਤਾ ਜਿੰਦਾਬਾਦ। ਬਈ ਜਿੰਨੀ ਗਿਣਤੀ ਹੈ, ਉਹਦੇ ਅਕੋਰਡਿੰਗ ਆਵਾਜ਼ ਨਹੀਂ। ਤੇ ਦੋ ਹੱਥ ਹੈ ਨਾ ਜਿਹਦੇ ਕੋਲੇ, ਉਹ ਦੋਨਾਂ ਦਾ ਇਸਤੇਮਾਲ ਕਰ ਲਿਓ। ਜਿਹਦੇ ਕੋਲੇ ਇੱਕ ਹੈ, ਉਹ ਇੱਕ ਦਾ ਕਰ ਲਿਓ। ਦੋ ਨਾਅਰੇ ਹੀ ਆਪਾਂ ਲਾਵਾਂਗੇ ਤਾਂ ਭਾਈ ਕਵਰੇਜ ਵਾਲਾ ਫੋਟੋ ਲੈ ਜੂਗਾ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ। ਚਾਰ ਲੇਬਰ ਕੋਡ ਰੱਦ ਕਰੋ। ਨਿਊਨਤਮ ਵੇਜ 26,000 ਲਾਗੂ ਕਰੋ।
ਸੰਯੁਕਤ ਮੋਰਚੇ ਦਾ ਸਾਂਝਾ ਏਕਾ ਜਿੰਦਾਬਾਦ।
ਦੋਸਤੋ, ਅੱਜ 9 ਜੁਲਾਈ ਨੂੰ ਦੇਸ਼ ਦੀਆਂ 10 ਕੌਮੀ ਟਰੇਡ ਯੂਨੀਅਨਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ। ਦੇਸ਼ ਭਰ ਵਿੱਚੋਂ ਆ ਰਹੀਆਂ ਰਿਪੋਰਟਾਂ ਦੇ ਮੁਤਾਬਕ ਇਸ ਹੜਤਾਲ ਨੂੰ ਜਿੱਥੇ ਲੋਕਾਂ ਦਾ ਭਰਵਾਂ ਸਮਰਥਨ ਮਿਲਿਆ, ਉੱਥੇ ਹੀ ਇਹ ਹੜਤਾਲ ਮੁਕੰਮਲ ਰੂਪ ਵਿੱਚ ਸਫਲ ਰਹੀ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ 25 ਕਰੋੜ ਤੋਂ ਵੱਧ ਕਰਮਚਾਰੀ ਵੀ ਅੱਜ ਇਸ ਹੜਤਾਲ ਵਿੱਚ ਸ਼ਾਮਲ ਹੋਏ ਨੇ। ਪੰਜਾਬ ਭਰ ਦੀ ਜੇ ਅਸੀਂ ਗੱਲ ਕਰੀਏ, ਪੰਜਾਬ ਭਰ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਹੜਤਾਲ ਨੂੰ ਸਹਿਯੋਗ ਕੀਤਾ ਹੈ। ਵੱਖ-ਵੱਖ ਥਾਵਾਂ ਤੇ ਹੋਏ ਰੋਸ ਪ੍ਰਦਰਸ਼ਨਾਂ, ਧਰਨਿਆਂ, ਮੁਜ਼ਾਹਰਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਲੋਕਾਂ ਨੇ ਇਸ ਹੜਤਾਲ ਦੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਹੈ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਸੰਗਰੂਰ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੁਕੰਮਲ ਰੂਪ ਦੇ ਵਿੱਚ ਜਿਹੜਾ ਸੰਗਰੂਰ ਦੇ ਵਿੱਚ ਜਿਹੜੀ PRTC ਨੇ ਚੱਕਾ ਜਾਮ ਕੀਤਾ ਹੈ ਔਰ ਕੋਈ ਵੀ ਬੱਸ ਹੈ ਜਿਹੜੀ ਬੱਸ ਸਟੈਂਡ ਦੇ ਵਿੱਚੋਂ ਨਹੀਂ ਚੱਲ ਰਹੀ ਔਰ ਜਥੇਬੰਦੀਆਂ ਵੱਲੋਂ ਬੱਸ ਸਟੈਂਡ ਦੇ ਗੇਟ ਅੱਗੇ ਜਿਹੜੀ ਸਟੇਜ ਲਗਾਈ ਗਈ ਹੈ ਔਰ ਇਹ ਸਟੇਜ ਸਵੇਰੇ 10 ਵਜੇ ਤੋਂ ਲੈ ਕੇ ਲਗਭਗ ਦੁਪਹਿਰ ਬਾਅਦ 3 ਵਜੇ ਤੱਕ ਚੱਲਦੀ ਰਹੀ ਹੈ। ਇਸ ਮੌਕੇ ਜਿੱਥੇ ਟਰੇਡ ਯੂਨੀਅਨਾਂ ਦੇ ਆਗੂਆਂ ਨੇ ਸੰਬੋਧਨ ਕੀਤਾ ਹੈ, ਉੱਥੇ ਹੀ ਕਈ ਮਜ਼ਦੂਰ ਜਥੇਬੰਦੀਆਂ ਦੇ ਆਗੂ ਔਰ ਵੱਖ-ਵੱਖ ਮੁਲਾਜ਼ਮ ਫੈਡਰੇਸ਼ਨਾਂ ਦੇ ਆਗੂਆਂ ਨੇ ਸੰਬੋਧਨ ਕੀਤਾ ਹੈ। ਇਸ ਤੋਂ ਇਲਾਵਾ ਸੰਯੁਕਤ ਕਿਸਾਨ ਮੋਰਚੇ ਦਾ ਵੀ ਇਸ ਹੜਤਾਲ ਨੂੰ ਭਰਵਾਂ ਸਮਰਥਨ ਸੀ ਔਰ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਵੀ ਆ ਕੇ ਸੰਬੋਧਨ ਕੀਤਾ ਹੈ। ਇਸ ਮੌਕੇ ਅਸੀਂ ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕੀ ਕਿਹਾ ਅੱਜ ਦੀ ਹੜਤਾਲ ਬਾਰੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਸੰਗਰੂਰ ਦੇ ਵਿੱਚ ਮੁਕੰਮਲ ਰੂਪ ਦੇ ਵਿੱਚ ਸੁੰਨ ਪਸਰੀ ਹੋਈ ਹੈ ਔਰ ਕੋਈ ਵੀ PRTC ਜਿਹੜੀ ਬੱਸ ਹੈ ਅੱਜ ਨਹੀਂ ਚਲਾਈ ਗਈ।
ਮੇਰਾ ਨਾਮ ਊਸ਼ਾ ਰਾਣੀ ਹੈ। ਮੈਂ ਆਂਗਨਵਾੜੀ ਮੁਲਾਜ਼ਮ ਪੰਜਾਬ ਸੀਟੂ ਵੱਲੋਂ ਤੇ ਆਲ ਇੰਡੀਆ ਫੈਡਰੇਸ਼ਨ ਦੀ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਤੇ ਸੀਆਈਟੀਯੂ ਦੀ ਨੈਸ਼ਨਲ ਸੈਕਟਰੀ ਹਾਂ। ਤੇ ਅੱਜ ਦੀ ਜਿਹੜੀ ਹੜਤਾਲ ਹੈ, ਹਿੰਦੁਸਤਾਨ ਦੀਆਂ 10 ਟ੍ਰੇਡ ਯੂਨੀਅਨਾਂ ਵੱਲੋਂ ਜਿਹੜੀ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ ਔਰ ਹਿੰਦੁਸਤਾਨ ਦੇ ਅੰਦਰ ਜਿਹੜੀ ਅਲੱਗ-ਅਲੱਗ ਫੈਡਰੇਸ਼ਨਸ ਨੇ, ਜਿਵੇਂ ਰੇਲਵੇ ਫੈਡਰੇਸ਼ਨ ਹੈ, LIC federation ਹੈ, ਬੈਂਕ EMPLOYEEਜ਼ ਫੈਡਰੇਸ਼ਨ ਹੈ, ਸਟੀਲ ਫੈਡਰੇਸ਼ਨ ਹੈ, ਕੋਲਾ ਫੈਡਰੇਸ਼ਨ ਹੈ, ਹੋਰ ਵੀ ਜੋ ਵੀ ਅਲੱਗ-ਅਲੱਗ ਦੀ ਫੈਡਰੇਸ਼ਨਸ ਨੇ, ਸਾਰਿਆਂ ਵੱਲੋਂ ਅੱਜ ਦੀ ਇਸ ਇਤਿਹਾਸਿਕ ਹੜਤਾਲ ਦੇ ਵਿੱਚ ਹਿੱਸਾ ਲਿਆ ਜਾ ਰਿਹਾ।
ਅੱਜ ਹਿੰਦੁਸਤਾਨ ਦਾ 25 ਕਰੋੜ ਲੋਕ ਹੈ ਜਿਹੜਾ ਹੜਤਾਲ ਤੇ ਹੈ, ਉਹ ਅਲੱਗ-ਅਲੱਗ ਥਾਂ ਤੇ ਕੰਮ ਕਰਦਾ ਹੈ। ਸਾਡੀ ਮੁੱਖ ਮੰਗ ਇਹੀ ਹੈ ਕਿ ਜਿਹੜੇ ਚਾਰ ਲੇਬਰ ਕੋਡ ਭਾਰਤ ਸਰਕਾਰ ਵੱਲੋਂ ਲੈ ਕੇ ਆਏ ਜਾ ਰਹੇ ਹੈ, ਜਿਨ੍ਹਾਂ ਤੇ ਮਜ਼ਦੂਰ ਦੀ ਜ਼ਿੰਦਗੀ ਹੈ ਜਿਹੜੀ ਉਹ ਬਿਲਕੁਲ ਬੇਮਾਨੀ ਹੋ ਜਾਊਗੀ, ਜਿਹੜੀ ਕਿ 75 ਸਾਲ ਬੀਤਣ ਤੋਂ ਬਾਵਜੂਦ ਵੀ ਅਸੀਂ ਚੱਜ ਨਾਲ ਆਪਣੀ ਰੋਟੀ ਪਾਣੀ ਨਹੀਂ ਸੀ ਖਾ ਸਕਦੇ, ਅੱਜ ਵੀ ਗਰੀਬੀ ਦੇ ਵਿੱਚ ਮਰ ਰਹੇ ਸੀ। ਤੇ ਹੁਣ ਜਿਹੜਾ ਇਹ ਲੇਬਰ ਕੋਡ ਲੈ ਕੇ ਆ ਕੇ ਸਾਡੇ ਅਧਿਕਾਰਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ, ਸਾਡੇ ਲੜਨ ਦੇ ਅਧਿਕਾਰ ਵੀ ਖੋਏ ਜਾ ਰਹੇ ਆ। ਤਿੰਨ ਕਾਲੇ ਕਾਨੂੰਨ ਕਿਸਾਨਾਂ ਲਈ ਲੈ ਕੇ ਆਏ ਹੋਏ ਆ ਔਰ ਪੰਜਾਬ ਦੀ ਸਰਕਾਰ ਵੀ ਭਾਰਤ ਸਰਕਾਰ ਨਾਲੋਂ ਅੱਗੇ ਲੰਘ ਗਈ ਹੈ, ਜਿਹੜੀ ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਦੇ ਦੌਰਾਨ ਉਹਨਾਂ ਨੇ ਇਹ ਇੰਸਪੈਕਟਰੀ ਰਾਜ ਖਤਮ ਕਰਨ ਦੇ ਨਾਂ ਤੇ ਮਜ਼ਦੂਰਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਕਿ ਜੇਕਰ ਕੋਈ ਛੋਟਾ ਵਪਾਰੀ 20 ਬੰਦੇ, 25 ਬੰਦੇ ਕੰਮ ਤੇ, ਉਹਦਾ ਰਿਕਾਰਡ ਰੱਖਣ ਤੱਕ ਦੀ ਵੀ ਲੋੜ ਨਹੀਂ। ਜੇ ਉਹਦੇ ਜਾਨ ਮਾਲ ਦੀ ਨੁਕਸਾਨੀ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੈ? ਜੇ ਬਿਮਾਰ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਇਸ ਲਈ ਵੀ ਜਿਹੜੀ ਪੰਜਾਬ ਦੀ ਮਾਨ ਸਰਕਾਰ ਹੈ, ਇਹ ਵੀ ਅਕਾਲੀ ਬੀਜੇਪੀ ਸਰਕਾਰ ਦੀ ਲੀਹਾਂ ਤੇ ਚੱਲੀ ਹੋਈ ਹੈ। ਔਰ ਜਿਹੜੀ ਐਫਆਰਐਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਦਾ ਅੰਦੋਲਨ ਚੱਲ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਮੋਬਾਈਲ ਦਿੱਤੇ ਨਹੀਂ ਗਏ ਔਰ ਬਿਨਾਂ ਮੋਬਾਈਲ ਦਿੱਤੇ ਹੀ ਨੋਟਿਸਾਂ ਤੱਕ ਬਸ ਨਹੀਂ ਕੀਤੀ, ਤਾੜਨਾ ਪੱਤਰ ਜਾਰੀ ਕੀਤੇ ਜਾ ਰਹੇ ਹੈ। ਤੇ ਸਾਡੀ ਮੰਗ ਇਹ ਹੈ ਕਿ ਜਦੋਂ ਤੱਕ ਤੁਸੀਂ ਮੋਬਾਈਲ ਹੀ ਨਹੀਂ ਦਿੱਤੀ ਤੇ ਸਜ਼ਾ ਕਿਵੇਂ ਦੇ ਸਕਦੇ ਹੋ? ਜਿਹੜਾ ਤਾੜਨਾ ਪੱਤਰ ਉਹ ਸਜ਼ਾ ਦੀ ਕੈਟਾਗਰੀ ਚ ਆਉਂਦਾ ਹੈ। ਤੇ ਸਾਡੀ ਇਹੀ ਮੰਗ ਹੈ ਕਿ ਸਰਕਾਰ ਆਪਣੀ ਜ਼ਿੰਮੇਵਾਰੀਆਂ ਪੂਰੇ ਕਰੇ, ਚਾਰ ਲੇਬਰ ਕੋਡ ਰੱਦ ਕਰੇ, ਤਿੰਨੋਂ ਕਾਲੇ ਕਾਨੂੰਨ ਖਤਮ ਕਰੇ, ਘੱਟੋ ਘੱਟ ਨਿਊਨਤਮ ਮਜ਼ਦੂਰੀ ਹੈ ਜਿਹੜੀ 26,000 ਸਭ ਨੂੰ ਦੇਵੇ, ਪੈਨਸ਼ਨ ਘੱਟੋ ਘੱਟ 10,000 ਦੇਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਸੁਪਰੀਮ ਕੋਰਟ ਦਾ ਆਰਡਰ ਹੈ ਜਿਹੜਾ ਗ੍ਰੈਚੁਇਟੀ ਦਾ ਅਪ੍ਰੈਲ 2022 ਦਾ, ਉਹ ਤੁਰੰਤ ਲਾਗੂ ਕੀਤਾ ਜਾਵੇ।
ਮੈਂ ਸੁਖਦੇਵ ਸ਼ਰਮਾ, ਵਰਕਿੰਗ ਪ੍ਰਧਾਨ ਪੰਜਾਬ ਏਟਕ। ਅੱਜ ਜਿਹੜਾ ਪ੍ਰੋਗਰਾਮ ਸੀ 9 ਜੁਲਾਈ ਦਾ, ਇਹ ਸਮੁੱਚੇ ਭਾਰਤ ਅੰਦਰ ਹੜਤਾਲ ਦਾ ਐਲਾਨ ਹੋਇਆ ਸੀ, ਜਿਸ ਸਬੰਧ ਚ ਅਸੀਂ ਅੱਜ ਸੰਗਰੂਰ ਬੱਸ ਸਟੈਂਡ ਤੇ ਬਹੁਤ ਵੱਡਾ ਪ੍ਰੋਗਰਾਮ ਚਾਰ ਜਥੇਬੰਦੀਆਂ ਵੱਲੋਂ ਏਟਕ, ਸੀਟੂ, ਸੀਟੀਯੂ ਔਰ ਏਟੂ ਵੱਲੋਂ ਕੀਤਾ ਹੈ। ਇਹਦੀਆਂ ਮੁੱਖ ਮੰਗਾਂ ਸਨ ਜਿਹੜੀਆਂ, ਉਹ ਸਭ ਤੋਂ ਵੱਡੀ ਗੱਲ ਚਾਰੇ ਕੋਡ ਵਾਪਸ ਕਰਾਉਣ ਦੀ ਸੀ, ਜਾਂ ਜਿਹੜੇ ਸਕੀਮ ਵਰਕਰ ਹੈ ਉਹਨਾਂ ਨੂੰ ਮੁਲਾਜ਼ਮ ਦੇ ਤੌਰ ਤੇ ਮਨਾਉਣਾ, ਜਾਂ ਫਿਰ ਇਹਨਾਂ ਹਾਲਤਾਂ ਦੇ ਅੰਦਰ ਬੇਰੁਜ਼ਗਾਰੀ ਦਾ ਸਵਾਲ ਹੈ, ਇਹਨਾਂ ਹਾਲਤਾਂ ਦੇ ਅੰਦਰ ਹੀ ਜਿਹੜਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣ ਦਾ ਸਵਾਲ ਹੈ, ਮਹਿੰਗਾਈ ਦਾ ਸਵਾਲ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਚਾਰਾਂ ਕੇਂਦਰੀ ਜਥੇਬੰਦੀਆਂ ਵੱਲੋਂ ਵੱਡਾ ਪ੍ਰੋਗਰਾਮ ਕੀਤਾ, ਜਿਹਦੇ 'ਚ ਵਰਕਰਾਂ ਦੀ ਬਹੁਤ ਵੱਡੀ ਸ਼ਮੂਲੀਅਤ ਸੀ। ਜਿਹੜਾ ਪ੍ਰੋਗਰਾਮ ਅਸੀਂ ਹੁਣ ਨਿਬੇੜਨ ਜਾ ਰਹੇ ਹਾਂ, ਅਸੀਂ ਆਸ ਕਰਦੇ ਹਾਂ ਕਿ ਅੱਜ ਭਾਰਤ ਦੇ 30 ਕਰੋੜ ਤੋਂ ਵੱਧ ਲੋਕ ਹੈ ਜਿਹੜੇ ਉਹ ਹੜਤਾਲ ਤੇ ਗਏ ਆ। ਸਰਕਾਰ ਤੇ ਇੱਕ ਬਹੁਤ ਵੱਡੀ ਸੱਟ ਹੈ। ਸਰਕਾਰ ਜਿਹੜੀ 1/4 ਤੋਂ ਲੈ ਕੇ ਕੋਡ ਲਾਗੂ ਕਰਨਾ ਚਾਹੁੰਦੀ ਸੀ 1 ਅਪ੍ਰੈਲ ਤੋਂ, ਜਿਹੜੀ ਡਰੀ ਹੋਈ ਹੈ, ਉਹ ਵਾਪਸ ਲੈਣ ਲਈ ਮਜਬੂਰ ਹੋਏਗੀ।
ਮੈਂ ਇੰਦਰਪਾਲ ਪੁੰਨਾਵਾਲ, ਜਨਰਲ ਸਕੱਤਰ CITU Sangrur. ਅੱਜ ਦੀ ਜਿਹੜੀ ਹੜਤਾਲ ਹੈ 9 ਜੁਲਾਈ ਦੀ, ਉਹਦੇ ਸੰਬੰਧ ਦੇ ਵਿੱਚ ਜਿਹੜਾ ਠੇਕਾ ਮੁਲਾਜ਼ਮ ਹੈ, ਉਹਦੀ ਘੱਟ ਤਨਖਾਹ ਹੈ। PRTC ਦੇ ਵਿੱਚ ਇੰਨੇ ਲੋਕ ਕੰਮ ਕਰਦੇ ਨੇ, ਤਿੰਨ ਤਨਖਾਹਾਂ ਲੈਂਦੇ ਨੇ, ਜਦੋਂ ਕਿ ਤਨਖਾਹ ਵੱਖਰੋ ਵੱਖਰੀ ਹੈ, ਕੰਮ ਇੱਕ ਹੈ। ਸਾਡੀ ਮੰਗ ਹੈ ਸਰਕਾਰ ਤੋਂ ਵੀ ਇੱਕ ਤਨਖਾਹ ਹੋਣੀ ਚਾਹੀਦੀ ਹੈ, ਇਹ ਕੱਚੇ ਕਾਮੇ ਪੱਕੇ ਹੋਣੇ ਚਾਹੀਦੇ ਨੇ। ਤਨਖਾਹ ਦਾ ਅੰਤਰ ਹੈ ਜਿਹੜਾ, ਉਹ ਨਹੀਂ ਹੋਣਾ ਚਾਹੀਦਾ ਜਦੋਂ ਕੰਮ ਇੱਕ ਹੈ, ਕਿਉਂਕਿ ਜਿਹੜਾ ਕੱਚਾ ਠੇਕੇਦਾਰੀ ਸਿਸਟਮ ਦਾ ਮੁਲਾਜ਼ਮ ਹੈ, ਉਹਦੀ 9000 ਰੁਪਇਆ ਤਨਖਾਹ ਹੈ, ਉਦੋਂ ਅੱਗੇ 14,000 ਰੁਪਇਆ ਤਨਖਾਹ ਹੈ, ਉਦੋਂ ਬਾਅਦ ਜਿਹੜੀ ਪੱਕੇ ਦੀ ਤਨਖਾਹ ਹੈ, ਉਹ 70,000 ਰੁਪਇਆ ਹੈ। ਜਦੋਂ ਕਿ ਕੰਮ ਇੱਕ ਹੈ, ਤਨਖਾਹ ਤਿੰਨ ਕਿਉਂ? ਇਸ ਕਰਕੇ ਉਹਨਾਂ ਮੁਲਾਜ਼ਮਾਂ ਦੀ ਕੋਈ ਪਾਲਿਸੀ ਬਣਾਈ ਜਾਵੇ, ਪਾਲਿਸੀ ਬਣਾ ਕੇ ਉਹ ਜਿਹੜੀ ਤਨਖਾਹ ਦਾ ਅੰਤਰ ਹੈ, ਉਹ ਦੂਰ ਕੀਤਾ ਜਾਵੇ ਅਤੇ ਇਹਨਾਂ ਦੀ ਪਾਲਿਸੀ ਬਣਾ ਕੇ PRTC ਦੇ ਮੁਲਾਜ਼ਮਾਂ ਦੀ ਇਹਨਾਂ ਨੂੰ ਪੱਕਾ ਕੀਤਾ ਜਾਵੇ। ਇਸ ਤਰ੍ਹਾਂ ਹੀ ਜਿਹੜਾ ਨਰੇਗਾ ਵਾਲੇ ਨੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਆਸ਼ਾ ਵਰਕਰ ਨੇ, ਉਹਨਾਂ ਦੀ ਤਨਖਾਹ ਨਿਗੂਣੀ ਹੈ। ਆਂਗਣਵਾੜੀ ਵਰਕਰ ਨੇ, ਉਹਨਾਂ ਦੀ ਤਨਖਾਹ ਨਿਗੂਣੀ ਹੈ। ਉਹਨਾਂ ਤੇ ਜਿਹੜਾ ਸ਼ਿਕੰਜਾ ਸਰਕਾਰ ਦਾ ਵੱਧ ਕੱਸਿਆ ਜਾਂਦਾ ਹੈ। ਅੱਜ ਦਾ ਜਿਹੜਾ ਮਜ਼ਦੂਰ ਹੈ, ਫੈਕਟਰੀ ਦੇ ਵਿੱਚ ਕੰਮ ਕਰਦਾ ਹੈ, ਉਹਦੇ ਉੱਤੇ ਜਿਹੜਾ ਕਹਾੜਾ ਹੈ, ਉਹ 8 ਘੰਟੇ ਦੀ ਬਜਾਏ 12 ਘੰਟੇ ਦਾ ਸਰਕਾਰ ਵੱਲੋਂ ਹੋਇਆ ਹੋਇਆ ਹੈ। ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ 8 ਘੰਟੇ ਦੀ ਲੜਾਈ ਹੈ, 12 ਘੰਟੇ ਦੀ ਲੜਾਈ ਹੈ, ਉਹਨੂੰ 8 ਘੰਟੇ ਤਬਦੀਲ ਕੀਤਾ ਜਾਵੇ। ਅਸੀਂ ਕਦਾ ਚਿੱਤ ਵੀ ਮਤਲਬ 12 ਘੰਟੇ ਡਿਊਟੀ ਨਹੀਂ ਹੋਣ ਦੇਵਾਂਗੇ। ਸਾਰੇ ਪੰਜਾਬ ਦੇ, ਸਾਰੇ ਭਾਰਤ ਦੇ ਵਿੱਚ ਇਹਦੇ ਵਿੱਚ ਸਾਂਝਾ ਕਰਾਂਗੇ।
ਹੜਤਾਲ ਦਾ ਅੱਜ ਸੰਗਰੂਰ ਕਿਹੋ ਜਿਹਾ?
ਹਾਂਜੀ।
ਅੱਜ ਦੀ ਹੜਤਾਲ ਹੈ, ਜਥੇਬੰਦੀ ਹੜਤਾਲ ਦਾ ਸੱਦਾ ਸੀ, ਸੰਗਰੂਰ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਮਿਲਿਆ?
ਅੱਜ ਦੀ ਜਿਹੜੀ 9 ਜੁਲਾਈ ਦੀ ਹੜਤਾਲ ਹੈ, ਸੰਗਰੂਰ ਦੇ ਵਿੱਚ ਇੱਕ ਭਰਵਾਂ ਇਕੱਠ ਹੋਇਆ, ਭਰਵੀਂ ਰੈਲੀ ਹੋਈ, ਬਹੁਤ ਵੱਡਾ ਇਕੱਠ ਹੋਇਆ ਮਜ਼ਦੂਰ ਮੁਲਾਜ਼ਮਾਂ ਦਾ। ਤੇ ਸਾਰੇ ਜਿਹੜੇ PRTC ਦਾ ਬੱਸ ਸਟੈਂਡ ਹੈ, ਉਹ ਤੁਸੀਂ ਦੇਖ ਰਹੇ ਹੋ ਸਾਰਾ ਬੰਦ ਪਿਆ, ਇੱਕ ਵੀ ਬੱਸ ਨਹੀਂ ਚੱਲੀ ਗੇਟ ਦੇ ਉੱਤੋਂ ਦੀ। ਇਸ ਕਰਕੇ ਜਿਹੜਾ ਅੱਜ ਦਾ ਹੰਗਾਰਾ ਹੈ, ਇਹ ਬਹੁਤ ਵੱਡਾ ਹੰਗਾਰਾ ਹੈ। ਨਾਲ ਹੀ ਸਾਡੇ ਸੰਯੁਕਤ ਮੋਰਚੇ ਨੇ ਜਿਹੜੀ ਸਾਡੀ ਮਦਦ ਕੀਤੀ ਹੈ, ਉਹ ਵੀ ਸਾਥੀ ਉਰੇ ਸਾਡੇ ਵਿੱਚ ਆ ਗਏ।